Call welcome to my channel. ਹਾਂਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਸੋ ਐਵਰੀਵਨ, ਇੱਧਰ ਤੁਸੀਂ ਵਿਊ ਚੈੱਕ ਕਰੋ, ਕਿੰਨਾ ਹੀ ਜ਼ਿਆਦਾ ਮੌਸਮ ਖਰਾਬ ਹੋ ਚੁੱਕਿਆ ਆ। ਤੇ ਮੈਂ ਸੋਚਿਆ ਕਿ ਆਪਣਾ ਵਲੌਗ ਬਣਾ ਲਵਾਂ, ਵੈਸੇ ਵੀ ਮੈਂ ਵਲੌਗ ਬਣਾਉਣਾ ਸੀਗਾ। ਇੱਧਰ ਤੁਸੀਂ ਮੌਸਮ ਦੇਖ ਸਕਦੇ ਹੋ। time ਹੱਲੇ ਤਕਰੀਬਨ ਹੋ ਗਿਆ ਸੱਤ ਇਕੱਤੀ ਦਾ ਹੋ ਗਿਆ। ਤੁਸੀਂ ਮੌਸਮ ਚੈੱਕ ਕਰ ਸਕਦੇ ਹੋ, ਬੱਦਲ ਬਹੁਤ ਜ਼ਿਆਦਾ ਹੋ ਗਏ ਆ। ਹਾਂਜੀ, ਕੋਈ ਵੀ ਐਦਾਂ ਦਾ ਕੰਮ ਹੁੰਦਾ ਨਾ, ਯਾਨੀ ਕਿ ਇੱਦਾਂ ਦਾ ਮੌਸਮ ਹੋ ਜਾਂਦਾ, ਮੈਂ ਤਾਂ ਅਰਦਾਸ ਕਰਦੀ ਹਾਂ, ਕਿਉਂਕਿ ਦੇਖੋ ਮੀਂਹ ਚਲੋ ਆਵੇ ਹੈ ਨਾ, ਨੋਰਮਲ ਆਵੇ, ਪਰ ਇੰਨਾ ਵੀ ਨਾ ਆਵੇ ਕਿ ਜਿਹੜੇ ਕਿਸਾਨਾਂ ਨੇ ਆਪਣੀ ਇੰਨੀ ਮਿਹਨਤ ਨਾਲ ਜ਼ਮੀਨ ਝੋਨਾ ਕਣਕ ਲਗਾਉਂਦੇ ਆ ਹੈ ਨਾ, ਉਸ ਵੇਲੇ ਅਰਦਾਸ ਕਰਿਆ ਕਰੋ ਵੀ ਕੋਈ ਵੀ ਇੱਦਾਂ ਦਾ ਮੀਂਹ, ਹਨੇਰੀ, ਤੂਫਾਨ ਕੁਛ ਵੀ ਨਾ ਹੀ ਆਵੇ, ਬਹੁਤ ਚੰਗੀ ਗੱਲ ਆ। ਜ਼ਰੂਰੀ ਨਹੀਂ ਹੁੰਦਾ ਗਾ ਕਿ ਕਣਕ ਵੇਲੇ ਹੀ ਆਪਾਂ ਅਰਦਾਸ ਕਰਦੇ ਹਾਂ, ਆਪਾਂ ਝੋਨੇ ਵੇਲੇ ਵੀ ਕਰਦੇ ਹਾਂ, ਕਿਉਂਕਿ ਕਈ ਵਾਰੀ ਇੰਨਾ ਨੁਕਸਾਨ ਹੋ ਜਾਂਦਾ ਮੀਂਹ ਦੇ ਕਾਰਨ, ਪਾਣੀ ਭਰਿਆ ਜਾਂਦਾ ਜ਼ਮੀਨਾਂ ਦੇ ਵਿੱਚ, ਹੈ ਨਾ। ਤਾਂ ਮੇਰੀ ਇਹੀ ਅਰਦਾਸ ਆ ਕਿ ਮੀਂਹ ਨਾ ਹੀ ਇੰਨਾ ਆਵੇ ਜਿਸ ਹਿਸਾਬ ਨਾਲ ਮੌਸਮ ਖਰਾਬ ਹੋਇਆ ਹੋਇਆ। ਤੁਸੀਂ ਮੌਸਮ ਚੈੱਕ ਕਰ ਸਕਦੇ ਹੋ, ਇੰਨੇ ਬੱਦਲ ਆ ਰਹੇ ਆ ਨਾ, ਇੰਨੇ ਜ਼ਿਆਦਾ ਦੇਖ ਸਕਦੇ ਹੋ, ਤੇ ਇੰਨੀ ਮਿੱਟੀ ਉੱਡ ਉੱਡ ਕੇ ਆ ਰਹੀ ਹੈ। ਉੱਪਰ ਜਾ ਕੇ ਦਿਖਾਉਂਦੀ ਹਾਂ ਤੁਹਾਨੂੰ ਮੈਂ। ਨਾ ਹੀ ਆਵੇ ਮੀਂਹ, ਚੰਗੀ ਗੱਲ ਹੈ, ਮੌਸਮ ਠੰਡਾ ਰਵੇ, ਹਾਂ ਮੌਸਮ ਸਹੀ ਰਵੇ, ਨਾਰਮਲ ਮੀਂਹ ਆ ਜਾਏ, ਪਰ ਜ਼ਿਆਦਾ ਵੀ ਨਾ ਆਵੇ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਵਿਊ ਚੈੱਕ ਕਰ ਸਕਦੇ ਹੋ ਤੁਸੀਂ ਕਿੱਦਾਂ ਦਾ ਹੋਇਆ ਵਿਆ ਹੈਗਾ। ਬਹੁਤ ਤੇਜ਼ ਹਵਾ ਚੱਲ ਰਹੀ ਹੈ, ਸਾਰਾ ਮੌਸਮ ਤੁਸੀਂ ਦੇਖ ਸਕਦੇ ਹੋ। ਹਾਂਜੀ ਐਵਰੀਵਨ, ਸਾਰੇ ਜਣੇ ਇਹੀ ਅਰਦਾਸ ਕਰੋ, ਮੀਂਹ ਤਾਂ ਆ ਵੀ ਗਿਆ, ਕਣੀਆਂ ਆ ਗਈਆਂ ਨੇ ਤੇ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ। ਅਰਦਾਸ ਕਰੋ ਕਿ ਮੀਂਹ ਨਾ ਹੀ ਆਵੇ। ਸੋ ਐਵਰੀਵਨ, ਇੱਧਰਲੀ ਸਾਈਡ ਦੇਖੋ ਤੁਸੀਂ, ਬੱਦਲ ਕਿੰਨਾ ਚੜ੍ਹ ਚੜ੍ਹ ਕੇ ਆ ਰਿਹਾ, ਇੱਕਦਮ ਬਹੁਤ ਤੇਜ਼ ਆ ਰਿਹਾ। ਸਾਰਾ ਚੈੱਕ ਕਰ ਸਕਦੇ ਹੋ ਤੁਸੀਂ, ਹਨਾ, ਮਤਲਬ ਕਿਸਾਨਾਂ।
ਹਾਂਜੀ ਜੀ, ਫੋਨ ਦੀ ਫਲੈਸ਼ ਮੈਂ ਪਹਿਲਾਂ ਹੀ ਬੰਦ ਕਰ ਚੁੱਕੀ ਸੀ, ਜਿਹਦੇ ਕਰਕੇ ਹੁਣ ਮੈਨੂੰ ਪ੍ਰੋਬਲਮ ਹੋ ਰਹੀ ਹੈ। ਇੱਧਰ ਹਨੇਰਾ ਦੇਖੋ ਕਿੰਨਾ ਹੋਇਆ। ਇੱਥੇ ਆਪਾਂ ਕੱਪੜੇ ਧੋ ਰਹੇ ਸੀਗੇ, ਲਾਈਟ ਗਈ ਚਲੀ ਆ। ਅੰਦਰ ਮੈਂ ਝਾੜੂ ਲਗਾ ਚੁੱਕੀ ਸੀਗੀ ਤੇ ਬਸ ਪੋਚੇ ਰਹਿ ਗਏ ਲਗਾਉਣ ਵਾਲੇ। ਇੱਧਰ ਆਪਾਂ ਕੱਪੜੇ ਧੋਤੇ ਸੀਗੇ ਤੇ ਆਪਣਾ ਹਨੇਰੀ ਦੇ ਕਾਰਨ, ਮੌਸਮ ਖਰਾਬ ਹੋਣ ਦੇ ਕਾਰਨ ਆਪਾਂ ਬਾਹਰੋਂ ਕੱਪੜੇ ਲਿਆ ਕੇ ਇੱਥੇ ਰੱਖ ਦਿੱਤੇ ਸੀਗੇ। ਕੱਪੜੇ ਪਏ ਹੋਏ ਆ, ਤੁਸੀਂ ਦੇਖ ਸਕਦੇ ਹੋ ਧੋਤੇ ਹੋਏ। ਤੇ ਇੱਧਰ ਸਕੂਟੀ ਤੇ ਮੋਟਰਸਾਈਕਲ ਕਹਿੰਦੇ ਆਪਾਂ ਟੱਕਿਆ ਹੋਇਆ ਹੈਗਾ ਸਾਰੇ। ਮੈਂ ਵੈਸੇ ਘਰ 'ਚ ਝਾੜੂ ਲਗਾ ਦਿੱਤਾ ਸੀ, ਲਾਈਟਾਂ ਬੰਦ ਹੋਈਆਂ ਵੀਆਂ ਆ, ਲਾਈਟ ਹੈ ਨਹੀਂ ਗੀ। ਤੇ ਏਸੀ ਰੂਮ ਦੀ ਵੀ ਆਪਾਂ ਸਫਾਈ ਕਰ ਚੁੱਕੀ ਸੀ ਮੈਂ। ਮੇਰੀ ਫੋਟੋ ਦੇਖੋ ਕਿੱਦਾਂ ਦੀ ਆ ਰਹੀ ਹੈ। Hello guys.
ਮੈਂ ਤਾਂ ਕਹਿੰਦੀ ਦੂਜਾ ਨਾ ਕਰੋ, ਮਿੱਟੀ ਨਾਲ ਸਾਰੇ ਮਿੱਟੀ।
ਹਾਂਜੀ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਜਦੋਂ ਮੈਂ ਨੀਚੇ ਆਈ, ਅੱਜ ਮੈਂ ਆਪਣਾ ਵੋਕ 'ਤੇ ਜਾਣਾ ਸੀ ਪਾਰਕ 'ਚ, ਪਰ ਇੰਨਾ ਮੌਸਮ ਖਰਾਬ ਹੋਣ ਦੇ ਕਾਰਨ ਫਿਰ ਘਰ ਦੇ ਮਤਲਬ ਕਿ ਬਹੁਤ ਕੰਮ ਸੀਗੇ ਹੈ ਨਾ, ਇੱਧਰ ਉੱਧਰ ਖਲਾਰਾ ਸਾਂਭਣਾ। ਸੋ ਸਭ ਤੋਂ ਪਹਿਲਾਂ ਤਾਂ ਮੰਮੀ ਨੇ ਬਹੁਤ ਮਿਹਨਤ ਨਾਲ ਪਾਥੀਆਂ ਥੱਪੀਆਂ ਹੋਈਆਂ ਆ, ਇਹਨਾਂ ਨੂੰ ਮਤਲਬ ਕਿ ਗੱਟੇ ਦੇ ਵਿੱਚ ਮੈਂ ਪਾ ਰਹੀ ਸੀ, ਨਾਲ ਹੈਲਪ ਕਰਵਾ ਰਹੀ ਸੀ ਅਤੇ ਸਾਈਡ 'ਤੇ ਡੈਡੀ ਵੀ ਬਾਲਣ ਯਾਨੀ ਕਿ ਕੱਢਦੇ ਪਏ ਸੀਗੇ। ਉਹ ਨਾ ਬਾਲਣ ਦੱਬਿਆ ਗਿਆ ਆ ਅਤੇ ਉੱਪਰ ਯਾਨੀ ਕਿ ਮਿੱਟੀ ਆ ਚੁੱਕੀ ਹੈ ਅਤੇ ਬਾਲਣ ਸਾਰਾ ਦੱਬਿਆ ਗਿਆ ਸੀਗਾ, ਜਿਹਦੇ ਕਰਕੇ ਬਹੁਤ ਦਿੱਕਤ ਹੁੰਦੀ ਹੈ ਹੈ ਨਾ। ਤਾਂ ਉਹ ਕੱਢ ਰਹੇ ਸੀਗੇ ਅਤੇ ਮੈਂ ਇੱਕ ਸਾਈਡ 'ਤੇ ਗੱਟੇ ਦੇ ਵਿੱਚ ਪਾਥੀਆਂ ਮੰਮੀ ਨੇ ਜਿਹੜੀਆਂ ਥੱਪੀਆਂ ਹੋਈਆਂ ਸੀਗੀਆਂ ਉਹ ਪਾ ਰਹੀ ਸੀਗੀ। ਐਦੂ ਪਹਿਲਾਂ ਗੱਡੀ ਦੇ ਉੱਤੇ ਕਵਰ ਦਿੱਤਾ ਸੀਗਾ ਤਾਂ ਕਿ ਬਾਰਿਸ਼ ਆਏਗੀ ਤਾਂ ਮਤਲਬ ਪਾਣੀ ਨਾ ਪਏ ਹੈ ਨਾ।
ਕਿਉਂਕਿ ਇੱਦੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਬੋਬੀ ਨੇ ਧੋਤਾ ਹੈ। ਇੰਨਾ ਵੀ ਨਹੀਂ ਆਪਾਂ ਨੂੰ ਕੋਈ ਆਪਣੇ ਕੋਲ ਹੈਗਾ ਨਾ ਸਾਧਨ, ਇੰਨਾ ਵੀ ਨਹੀਂ ਧੋਣਾ ਚਾਹੀਦਾ, ਚਾਹੇ ਕੋਈ ਵੀ ਹੈ। ਹੁਣ ਸਕੂਟੀ ਹੈ, ਸਕੂਟੀ ਕਾਫੀ time ਬਾਅਦ ਮੈਂ ਵਾਸ਼ ਕਰਦੀ ਹਾਂ, ਅਦਰਵਾਈਜ਼ ਰੋਜ਼-ਰੋਜ਼ ਵੀ ਨਹੀਂ ਆਪਾਂ ਕਰੀਦੀ ਹੈ ਨਾ। ਤਾਂ ਉਸ ਤੋਂ ਬਾਅਦ ਮੈਂ ਮਤਲਬ ਬਹੁਤ ਪਾਥੀਆਂ ਵੀ ਨੀਚੇ ਤੱਕ ਦੱਬੀਆਂ ਹੋਈਆਂ ਸੀਗੀਆਂ। ਇੱਥੇ ਨਾ ਖੱਡੇ ਬਣੇ ਹੋਏ ਆ ਨੀਚੇ ਨੀਚੇ, ਤਾਂ ਮੈਨੂੰ ਬੋਲ ਰਹੇ ਸੀ ਤੂੰ ਡਿੱਗ ਨਾ ਪਈ, ਤੂੰ ਇੱਧਰ ਹੀ ਹੋ ਜਾ। ਅਤੇ ਉਸ ਤੋਂ ਬਾਅਦ ਬੋਬੀ ਨੇ ਮੇਰੀ ਹੈਲਪ ਕੀਤੀ ਅਤੇ ਬੋਬੀ ਵੀ ਨਾਲ ਨਾਲ ਸਾਡੇ ਕੰਮ ਕਰਵਾ ਰਿਹਾ ਸੀਗਾ, ਅਤੇ ਅਸੀਂ ਸਾਰੇ ਜਾਣੇ ਰਲ ਮਿਲ ਕੇ ਜਿਹੜਾ ਵੀ ਸਮਾਨ ਸੀਗਾ ਉਹ ਸਾਰਾ ਸਾਂਭਦੇ ਪਏ ਸੀਗੇ, ਕਿਉਂਕਿ ਇਹੋ ਜਿਹੇ ਮੌਸਮ ਵਿੱਚ ਹੈ ਨਾ ਬਹੁਤ ਨੁਕਸਾਨ ਹੋ ਜਾਂਦਾ ਆ। ਤਾਂ ਜਿਹੜੀ ਮਿਹਨਤ, ਇੰਨੀ ਮਿਹਨਤ ਕਰਦੇ ਆ ਪਾਥੀਆਂ ਥੱਪਣ, ਉਹ ਆਪਣੇ ਉੱਪਰ ਵੀ ਨਾ ਖਾਲੀ ਸਟੋਰ ਆਪਣਾ ਉੱਧਰ ਵੀ ਪਾਥੀਆਂ ਨਾਲ ਹੀ ਉਹ ਭਰਿਆ ਹੋਇਆ ਉੱਤੇ ਕੋਠੇ ਦੇ ਉੱਤੇ। ਤਾਂ ਅਸੀਂ ਸੋਚਿਆ ਜਿਹੜੀਆਂ ਬਾਹਰ ਪੱਥੀਆਂ ਹੋਈਆਂ ਮੰਮੀ ਨੇ, ਇਹਨਾਂ ਨੂੰ ਗੱਟੇ ਦੇ ਵਿੱਚ ਪਾ ਕੇ ਯਾਨੀ ਕਿ ਹਵੇਲੀ ਵਿੱਚ ਰੱਖ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੌਸਮ ਬਸ ਸਮੇਂ ਦੇ ਨਾਲ ਨਾਲ ਬਹੁਤ ਖਰਾਬ ਹੋ ਰਿਹਾ ਸੀਗਾ। ਇੱਦਾਂ ਲੱਗ ਰਿਹਾ ਸੀ ਕਿ ਪਤਾ ਹੀ ਨਹੀਂ ਕਿੰਨੀ ਕੁ ਹਨੇਰੀ ਆਏਗੀ। ਹਨੇਰੀ ਤਾਂ ਨਹੀਂ ਆਈ, ਪਰ ਮੀਂਹ ਬਹੁਤ ਆਇਆ ਸੀਗਾ। ਸੋ ਹਾਂਜੀ, ਉਸ ਤੋਂ ਬਾਅਦ ਸਾਰਾ ਸਮਾਨ ਸਾਂਭਣ ਤੋਂ ਬਾਅਦ, ਬਾਹਰਲੇ ਕੰਮਾਂ ਤੋਂ ਬਾਅਦ ਅਤੇ ਆਪਾਂ ਨਾਸ਼ਤਾ ਸੁਬਾਹ ਦਾ ਹਾਲੇ ਬਣਾਉਣਾ ਸੀਗਾ, ਅੱਠ ਵੀ ਨਹੀਂ ਵੱਜੇ ਹੈਗੇ ਸੀਗੇ। ਇੱਧਰ ਲੱਸੀ ਮੰਮੀ ਬਣਾ ਰਹੇ ਸੀਗੇ, ਤੁਸੀਂ ਦੇਖ ਸਕਦੇ ਹੋ। ਮੈਂ ਉਸ ਤੋਂ ਬਾਅਦ ਰਸੋਈ ਦੇ ਵਿੱਚ ਆਈ, ਮੂੰਹ ਹੱਥ ਧੋਤਾ, ਸਾਰੇ ਜਾਣੇ ਘਰੇ ਆਏ ਤਾਂ ਬਾਹਰ ਦਾ ਗੇਟ ਬੰਦ ਕਰ ਦਿੱਤਾ ਸੀ ਕਿਉਂਕਿ ਮੀਂਹ ਬਹੁਤ ਤੇਜ਼ ਆ ਰਿਹਾ ਸੀਗਾ। ਇੱਧਰ ਤੁਸੀਂ ਦੇਖ ਸਕਦੇ ਹੋ ਅੱਜ ਦੀ ਰੈਸਪੀ ਬਣਨ ਲੱਗਾ ਜੀ ਕੱਦੂ ਵਾਲਾ ਦਹੀਂ। ਕਈ ਰਾਇਤਾ ਪਾਉਂਦੇ ਆ ਨਾ, ਕਈ ਕੱਦੂ ਰਾਇਤਾ। ਕਮੈਂਟ ਕਰਕੇ ਜ਼ਰੂਰ ਦੱਸਿਓ ਸੇਮ ਚੀਜ਼ ਹੁੰਦੀ ਹੈ ਕਿ ਅਲੱਗ-ਅਲੱਗ ਹੁੰਦੀ ਹੈ, ਪਰ ਮੇਰੇ ਹਿਸਾਬ ਨਾਲ ਤਾਂ ਅਲੱਗ ਹੁੰਦੀ ਆ। ਇੱਧਰ ਤੁਸੀਂ ਦੇਖ ਸਕਦੇ ਹੋ ਡੈਡੀ ਮਿਰਚਾਂ ਅਤੇ ਗੰਢੇ ਬਰੀਕ ਬਰੀਕ ਕਰਕੇ ਚੀਰਦੇ ਪਏ ਸੀ ਦਹੀਂ ਦੇ ਵਿੱਚ ਪਾਉਣ ਦੇ ਲਈ, ਅਤੇ ਮੰਮੀ ਨਾਲ ਨਾਲ ਲੱਸੀ ਬਣਾ ਰਹੇ ਸੀ ਅਤੇ ਮੈਨੂੰ ਵੀ ਦੱਸਦੇ ਪਏ ਸੀ ਕਿ ਮੈਂ ਕਿ ਇੱਦਾਂ ਨਹੀਂ ਇੱਦਾਂ, ਇੱਦਾਂ ਨਹੀਂ ਇੱਦਾਂ ਕੰਮ ਕਰੀਦਾ। ਮੈਂ ਆਖਿਆ ਚਲੋ ਠੀਕ ਹੈ ਜੀ। ਜ਼ਿਆਦਾਤਰ ਆਡੀਅੰਸ ਮੈਨੂੰ ਬੋਲਦੀ ਆ ਕਿ ਤੁਸੀਂ ਵੋਇਸ ਕਵਰ ਨਾ ਕਰਿਆ ਕਰੋ, ਉੱਦਾਂ ਬੋਲ ਕੇ ਵੀਡੀਓ ਬਣਾਇਆ ਕਰੋ। ਚਲੋ ਠੀਕ ਹੈ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਆਪਣਾ ਮੰਮੀ ਕੱਦੂ ਜਿਹੜੇ ਆਪਾਂ ਉਬਾਲ ਬਿੱਲੀ ਕਸ਼ ਕਰਕੇ ਉਹਨਾਂ ਨੂੰ ਫਰਾਈਪੈਨ ਦੇ ਵਿੱਚ ਉਬਾਲ ਦਿੱਤਾ ਸੀਗਾ। ਉਬਾਲ ਕੇ ਕੱਦੂ ਵਾਲਾ ਦਹੀਂ ਹੈ ਨਾ, ਮਤਲਬ ਕੱਦੂ ਨੂੰ ਪਹਿਲਾਂ ਉਬਾਲਣਾ ਹੁੰਦਾ ਬਿੱਲੀ ਕਸ਼ ਕਰਕੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਉਹਦਾ ਠੰਡੇ ਪਾਣੀ ਨਾਲ ਉਹਨੂੰ ਧੋਤਾ ਅਤੇ ਸਾਰਾ ਉਹਦੇ 'ਚੋਂ ਪਾਣੀ ਕੱਢ ਕੇ ਉਹਨੂੰ ਪੁਣ ਕੇ ਰੱਖ ਦਿੱਤਾ ਸੀ ਸਾਈਡ 'ਤੇ। ਉਸ ਤੋਂ ਬਾਅਦ ਇੱਧਰ ਮੈਂ ਨਾ ਕੈਮਰਾ ਇੱਦਾਂ ਕਰ ਰਹੀ ਸੀ ਅਤੇ ਵਿੱਚ ਦਹੀਂ ਬਹੁਤ ਘੱਟ ਦਿਖ ਰਿਹਾ ਸੀ, ਪਰ ਦਹੀਂ ਠੀਕ ਸੀਗਾ ਜਿੰਨਾ ਕੁ ਬਣਾਉਣਾ ਸੀ ਆਪਾਂ। ਉਸ ਤੋਂ ਬਾਅਦ ਮੰਮੀ ਨੇ ਇੱਕ ਕੌਲੀ 'ਚ ਦਹੀਂ ਕੱਢ ਕੇ ਰੱਖ ਦਿੱਤਾ ਸੀ ਅਲੱਗ ਤੋਂ ਫਰਿੱਜ ਦੇ ਵਿੱਚ। ਜਿਹੜਾ ਹੈਗਾ ਸੀ ਦਹੀਂ, ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਉਹਨੂੰ ਇੱਦਾਂ, ਇਹਨੂੰ ਕੀ ਕਹਿੰਦੇ ਆ, ਮੈਂ ਭੁੱਲ ਗਈ, ਕਮੈਂਟ ਕਰਕੇ ਜ਼ਰੂਰ ਦੱਸਿਓ ਆਹ ਜਿਹੜੀ ਕੜਛੀ ਜਿਹੀ ਵਿੱਚ ਘੁਮਾਉਂਦੇ ਪਏ ਆ ਮੰਮੀ, ਇਹਨੂੰ ਕੀ ਕਹਿੰਦੇ ਆ। ਅਤੇ ਉਸ ਤੋਂ ਬਾਅਦ ਹਾਂਜੀ।
ਚਲੋ ਮੈਂ ਪੱਖੀ ਕਹੂੰਗੀ ਇਹਨੂੰ, ਠੀਕ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨੂੰ ਕੀ ਕਹਿੰਦੇ ਆ। ਪੱਖੀ ਜਿਹਨੂੰ ਆਪਾਂ ਵਿੱਚ ਘੁਮਾ ਦਾਂਗੇ ਦਹੀਂ ਦੇ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦਹੀਂ ਦੇ ਵਿੱਚ, ਦਹੀਂ ਜਿਹੜਾ ਜ਼ਿਆਦਾ ਸੰਘਣਾ ਹੁੰਦਾ ਨਾ, ਘਰ ਦਾ ਦਹੀਂ ਹੁੰਦਾ, ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਲੱਸੀ ਬਣਾ, ਲੱਸੀ ਪਾ ਕੇ ਉਹਨੂੰ ਪਤਲਾ ਜ਼ਰੂਰ ਕਰਨਾ ਚਾਹੀਦਾ ਹੈ ਨਾ। ਤਾਂ ਮੰਮੀ ਨੇ ਪਹਿਲਾਂ ਦਹੀਂ ਦੇ ਵਿੱਚ ਦੁੱਧ ਪਾਇਆ, ਫਿਰ ਲੱਸੀ ਪਾਈ, ਫਿਰ ਜਿਹੜਾ ਵੀ ਆਪਾਂ ਸਮਾਨ ਰੈਡੀ ਕੀਤਾ ਸੀਗਾ, ਗੰਢੇ, ਮਿਰਚਾਂ, ਸਾਰਾ ਕੁਛ, ਕਾਲੀ ਮਿਰਚ, ਥੋੜ੍ਹੀਆਂ ਜਿਹੀਆਂ ਮਿਰਚਾਂ, ਸਾਰਾ ਸਮਾਨ ਪਾ ਦਾਂਗੇ। ਲਓ ਜੀ, ਡੈਡੀ ਨੇ ਕੱਟ ਕੇ ਸਮਾਨ ਫੜਾ ਦਿੱਤਾ ਸੀਗਾ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਬਰੀਕ ਬਰੀਕ, ਬਿਲਕੁਲ ਬਰੀਕ ਬਰੀਕ ਚੀਰਿਆ ਸੀ ਆਪਾਂ ਗੰਢਾ ਅਤੇ ਮਿਰਚ ਨੂੰ। ਵਿੱਚ ਟਮਾਟਰ ਆਪਦੀ ਮਰਜ਼ੀ ਹੈ ਜਿਹੜਾ ਜਿਹੜਾ ਵੀ ਸਮਾਨ ਪਾਉਣਾ ਹੈ ਨਾ, ਤਾਂ ਉਹ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਧਨੀਆ ਪਾਉਣਾ, ਕੀ ਪਾਉਣਾ, ਮਤਲਬ ਬਹੁਤ ਚੀਜ਼ਾਂ ਹੁੰਦੀਆਂ ਪਾਉਣ ਵਾਲੀਆਂ, ਤਾਂ ਆਪਾਂ ਸਿਰਫ ਦੋ ਚੀਜ਼ਾਂ ਹੀ ਐਡ ਕਰਾਂਗੇ। ਉਸ ਤੋਂ ਬਾਅਦ ਇੱਧਰ ਬਰਫ਼ ਕੱਢੀ ਲੱਸੀ ਦੇ ਵਿੱਚ ਪਾਉਣ ਦੇ ਲਈ। ਸੁਬਾਹ ਦਾ ਨਾਸ਼ਤਾ, ਨਾਸ਼ਤਾ ਖਾਣਾ ਹੀ ਕਹਿ ਸਕਦੇ ਹਾਂ ਕਿ ਬਣ ਰਿਹਾ ਸੀ, ਕਿਉਂਕਿ ਆਪਣੇ ਘਰ ਦੇ ਵਿੱਚ ਸਿਰਫ ਇੱਕ ਟਾਈਮ ਹੀ ਰੋਟੀ ਸੁਬਾਹ ਹੀ ਖਾਂਦੇ ਆ, ਤਾਂ ਫਿਰ ਰਾਤ ਤੱਕ ਗੱਲ ਚਲੀ ਜਾਂਦੀ ਹੈ। ਹਾਂ, ਉਹ ਗੱਲ ਅਲੱਗ ਹੈ ਦੁਪਹਿਰ ਟਾਈਮ ਭੁੱਖ ਲੱਗੇ ਕੁਛ ਨਾ ਕੁਛ ਬਣਾ ਲੈਣਾ, ਚਾਹੇ ਰੋਟੀ ਖਾ ਲੈਣੀ ਬਣਾ ਕੇ ਉਸ ਟਾਈਮ, ਪਰ ਅਦਰਵਾਈਜ਼ ਰੋਟੀ ਸਿਰਫ ਸੁਬਾਹ ਹੀ ਇੱਕ ਟਾਈਮ ਹੀ ਖਾਣਾ ਮਤਲਬ ਜ਼ਿਆਦਾਤਰ ਖਾਂਦੇ ਆ। ਹਾਂਜੀ, ਜਿਹੜਾ ਸਮਾਨ ਆਪਾਂ ਕੱਟਿਆ ਹੋਇਆ ਸੀ ਉਹ ਸਾਰਾ ਵਿੱਚ ਪਾ ਲਾਂਗੇ। ਅਤੇ ਮੈਂ ਬੋਲ ਰਹੀ ਸੀ ਕੜਛੀ ਤੁਸੀਂ ਪੁੱਠੀ ਫੜੀ ਹੋਈ ਹੈ, ਨਾਲ ਨਾਲ ਅਸੀਂ ਹੱਸਦੇ ਪਏ ਸੀਗੇ। ਸੋ ਹਾਂਜੀ, ਦਹੀਂ ਦੇ ਵਿੱਚ ਕਾਲੀ ਮਿਰਚ ਅਤੇ ਵਿੱਚ ਮਿਰਚਾਂ ਅਤੇ ਜਿਹੜਾ ਸਮਾਨ ਕੱਟਿਆ ਹੋਇਆ ਸੀ ਪਾਉਣ ਤੋਂ ਬਾਅਦ ਬਿਲੀਕਸ਼ ਕੀਤਾ ਹੋਇਆ ਦਹੀਂ, ਉਬਲਿਆ ਹੋਇਆ, ਉਬਾਲਿਆ ਹੋਇਆ ਉਬਾਲਿਆ ਹੋਇਆ ਕੱਦੂ, ਉਹਨੂੰ ਸਾਰਾ ਸਮਾਨ ਯਾਨੀ ਕਿ ਵਿੱਚ ਪਾ ਕੇ ਉਹਨੂੰ ਮਿਕਸ ਕਰ ਲਾਂਗੇ। ਦਹੀਂ ਆਪਣਾ ਬਣ ਕੇ ਹੋ ਜਾਏਗਾ ਰੈਡੀ। ਅਤੇ ਮੰਮੀ ਪਕਾਉਣਗੇ ਰੋਟੀ ਅਤੇ ਮੈਂ ਸਾਰੀ ਫੈਮਿਲੀ ਨੂੰ ਫੜਾਉਂਗੀ ਰੋਟੀ ਅਤੇ ਲਾਸਟ 'ਤੇ ਮੈਂ ਰੋਟੀ ਖਾਊਂਗੀ। ਲਾਸਟ 'ਤੇ ਤਾਂ ਵੈਸੇ ਮੰਮੀ ਖਾਂਦੇ ਆ, ਮਤਲਬ ਕਿ ਮੈਂ ਸਾਰਿਆਂ ਨੂੰ ਫੜਾ ਕੇ ਆਪਣੀ ਖਾਂਦੀ ਹਾਂ ਨਾ, ਤਾਂ ਮੰਮੀ ਹੀ ਜ਼ਿਆਦਾਤਰ ਮੰਮੀ ਹੀ ਰੋਟੀ ਬਣਾਉਂਦੇ ਆ। ਦਿਨੇ ਵੀ ਇਹੀ ਬਣਾਉਂਦੇ ਆ, ਰਾਤ ਨੂੰ ਵੀ ਇਹੀ ਬਣਾਉਂਦੇ ਆ। ਅਤੇ ਅਦਰਵਾਈਜ਼ ਮੈਂ ਪੁੱਛਦੀ ਹੁੰਦੀ ਹਾਂ, ਮੰਮੀ ਅੱਜ ਰੋਟੀ ਮੈਂ ਬਣਾਵਾਂ? ਮੰਮੀ ਕਹਿੰਦੇ ਆ ਨਹੀਂ, ਮੈਂ ਕਿ ਮੈਂ ਬਣਾ ਲੂੰਗੀ ਰੋਟੀ। ਹਾਂਜੀ ਜੀ, ਉਸ ਤੋਂ ਬਾਅਦ ਆਪਣਾ ਰਸੋਈ ਦੀ ਸਫਾਈ ਕੀਤੀ, ਸਾਰਾ ਕੁਛ ਖਾਣ ਪੀਣ ਦਾ ਸਮਾਨ ਸਾਈਡ 'ਤੇ ਰੱਖ ਕੇ ਇੱਧਰ ਜਦੋਂ ਦੇਖਿਆ ਡੱਬੇ ਵਿੱਚ ਤਾਂ ਘਿਓ ਹੀ ਹੈ ਨਹੀਂ ਸੀ। ਆਪਾਂ ਘਿਓ ਕੱਢਾਂਗੇ, ਤੁਸੀਂ ਦੇਖ ਸਕਦੇ ਹੋ, ਰੋਟੀਆਂ ਚੋਪੜਨ ਦੇ ਲਈ। ਤਾਂ ਉਸ ਤੋਂ ਬਾਅਦ ਸਾਰਾ ਸਮਾਨ ਸਾਈਡ 'ਤੇ ਰੱਖਣ ਤੋਂ ਬਾਅਦ ਸਪਿਲ ਦੀ ਸਫਾਈ ਕਰਕੇ ਰੋਟੀਆਂ ਦੀ ਤਿਆਰੀ ਹੋ ਰਹੀ ਸੀ ਅਤੇ ਇੱਧਰ ਮੈਂ ਸਬਜ਼ੀ ਕਰੂੰਗੀ ਗਰਮ। ਸੋ ਜ਼ਿਆਦਾਤਰ ਆਪਣੇ ਜਦੋਂ ਮਤਲਬ ਨਹੀਂ ਸਬਜ਼ੀ ਹੁੰਦੀ, ਆਪਾਂ ਨੂੰ ਥੋੜ੍ਹੀ ਬਹੁਤੀ ਬਣਾਉਣੀ ਪੈਂਦੀ ਹੈ ਸੁਬਾਹ ਦੇ ਨਾਸ਼ਤੇ 'ਚ ਜਾਂ ਰੋਟੀ ਦੇ ਨਾਲ ਬਣਾਉਣੀ ਪੈਂਦੀ ਹੈ, ਪਰ ਅਦਰਵਾਈਜ਼ ਰਾਤ ਦੀ ਸਬਜ਼ੀ ਜਿਹੜੀ ਹੁੰਦੀ ਹੈ ਨਾ, ਉਹ ਹੀ ਜ਼ਿਆਦਾਤਰ ਆਪਾਂ ਖਾ ਲੈਂਦੇ ਹਾਂ। ਰਾਤ ਦੀ ਜਿਹੜੀ ਸਬਜ਼ੀ ਬਚੀ ਹੁੰਦੀ, ਕਈ ਵਾਰੀ ਨਹੀਂ ਬਚਦੀ, ਥੋੜ੍ਹੀ ਬਣਦੀ, ਕਈ ਵਾਰੀ ਜ਼ਿਆਦਾ ਬਣਦੀ ਹੈ, ਤਾਂ ਉਹ ਹੀ ਸੁਬਾਹ ਦੇ ਖਾਣੇ ਵਿੱਚ ਗਰਮ ਕਰਕੇ ਖਾ ਖਾਧੀ ਜਾਂਦੀ ਆ।
ਤਾਂ ਉਸ ਤੋਂ ਬਾਅਦ ਇੱਧਰ ਮੰਮੀ ਪਕਾਉਂਦੇ ਪਏ ਸੀ ਰੋਟੀ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ ਅਤੇ ਰਾਤ ਮੈਂ ਰੋਟੀ ਘੱਟ ਖਾਧੀ ਸੀਗੀ, ਜਿਹਦੇ ਕਰਕੇ ਮੈਨੂੰ ਤਾਂ ਮੈਨੂੰ ਵੀ ਜ਼ਿਆਦਾ ਭੁੱਖ ਲੱਗੀ ਹੋਈ ਸੀ। ਫਿਰ ਮੈਂ ਸੋਚਿਆ ਚਲੋ ਡੈਡੀ ਨੂੰ ਅਤੇ ਮੰਮ ਬੋਬੀ ਨੂੰ ਰੋਟੀ ਦੇ ਦਿੰਦੇ ਹਾਂ, ਫਿਰ ਖਾਵਾਂਗੇ। ਅੱਜ ਮੌਸਮ ਵੀ ਬਹੁਤ ਜ਼ਿਆਦਾ ਵਧੀਆ ਸੀ, ਰਸੋਈ ਦੇ ਵਿੱਚ ਪ੍ਰੋਬਲਮ ਵੀ ਨਹੀਂ ਹੋਈ ਵਲੋਗ ਬਣਾਉਣ ਲੱਗਿਆ। ਵੈਸੇ ਪ੍ਰੋਬਲਮ ਤਾਂ ਉਦੋਂ ਵੀ ਨਹੀਂ ਹੁੰਦੀ, ਪਰ ਗਰਮੀ ਦੇ ਵਿੱਚ ਨਾ ਜਿੱਦਾਂ ਫੋਨ ਹੀਟ ਕਰਨਾ, ਗਰਮੀ ਲੱਗਣੀ, ਉਹਦੇ ਕਰਕੇ ਥੋੜ੍ਹਾ ਜਿਹਾ ਵਲੋਗਿੰਗ ਔਖਾ ਹੁੰਦਾ। ਹਾਂਜੀ, ਇੱਧਰ ਸਬਜ਼ੀ ਮੈਂ ਧਰੀ ਹੋਈ ਸੀ ਜਿਹੜੀ ਕੜਾਹੀ ਦੇ ਵਿੱਚ, ਛੋਟੀ ਜਿਹੀ ਕੜਾਹੀ ਮੇਰੀ ਪਿਆਰੀ ਜੀ, ਇਹ ਮੇਰੀ ਬਚਪਨ ਦੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਬਾਹਰ ਵੀ ਮੈਂ ਸਾਰਾ ਵਿਊ ਦਿਖਾਉਂਦੀ ਪਈ ਸੀ। ਬਹੁਤ ਹੀ ਜ਼ਿਆਦਾ ਤੇਜ਼ ਮੀਂਹ ਪੈਂਦਾ ਪਿਆ ਸੀ ਬਾਹਰ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ, ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਹਾਂਜੀ, ਰੋਟੀ ਆਪਣੀ ਬਣ ਕੇ ਹੋ ਜੂਗੀ ਰੈਡੀ ਅਤੇ ਆਪਾਂ ਸਾਰਿਆਂ ਨੂੰ ਰੋਟੀ ਫੜਾ ਦਿੰਦੇ ਹਾਂ। ਸੋ ਅੱਜ ਦਾ ਮੇਰਾ ਵਲੋਗ ਤੁਹਾਨੂੰ ਕਿਵੇਂ ਲੱਗਾ ਜ਼ਰੂਰ ਦੱਸਿਓ। ਮਿਲਦੇ ਹਾਂ ਤੁਹਾਨੂੰ ਅਗਲੇ ਨੈਕਸਟ ਵਲੋਗ ਦੇ ਵਿੱਚ। ਤੁਹਾਨੂੰ ਕਿੱਦਾਂ ਦੇ ਕੰਟੈਂਟ ਚਾਹੀਦੇ ਆ, ਕਿੱਦਾਂ ਦਾ ਵਲੋਗ ਚਾਹੀਦਾ, ਕਮੈਂਟ ਵਿੱਚ ਜ਼ਰੂਰ ਦੱਸਿਓ। ਆਪਾਂ ਨੈਕਸਟ ਵਲੋਗ ਉਸ ਰਿਲੇਟਿਡ ਲੈ ਕੇ ਆਵਾਂਗੇ। ਆ ਜਾਓ ਤੁਸੀਂ ਵੀ ਰੋਟੀ ਖਾ ਲਓ ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਸੋਹਣੇ ਜਿਹੇ ਵਲੋਗ ਦੇ ਵਿੱਚ। ਇੱਧਰ ਡੈਡੀ ਨੂੰ ਅਤੇ ਬੋਬੀ ਨੂੰ ਮੈਂ ਰੋਟੀ ਦੇ ਚੁੱਕੀ ਸੀਗੀ ਅਤੇ ਵਲੋਗ ਨੂੰ ਆਪਾਂ ਕਰ ਦਿੰਦੇ ਹਾਂ ਜੀ ਇੱਥੇ ਹੀ ਬੰਦ। ਫਲੈਸ਼ ਦੀ ਹੈਲਪ ਨਾਲ ਮੈਂ ਬਣਾ ਰਹੀ ਸੀ। So everyone, bye bye.